ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਇੱਕ ਤਾਂ ਤਾਜੀ ਸੂਈ ਆ ਤੇ ਇੱਕ ਆ ਗਈ ਬਾਈ ਕੋਲੇ ਬਾਈ ਤੋਕੜ। ਤੇ ਜਿਹੜੀ ਆਪਾਂ ਬਾਈ ਵੀਡੀਓ ਕਵਰ ਕਰ ਰਹੇ ਆ, ਫਾਰਮ ਤੋਂ ਵੀਡੀਓ ਬਣਾ ਰਹੇ ਆ। ਵਧੀਆ ਵੀਰ ਦਾ ਫਾਰਮ ਆ, ਵਧੀਆ ਮੱਝਾਂ ਰੱਖਦਾ ਤੇ ਕੁਝ ਵੀਰ ਗਾਵਾਂ ਰੱਖਦਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਫਾਰਮ 'ਚ ਵੀ ਬਾਈ ਇਹ ਦੋ ਗਾਵਾਂ ਸੇਲ ਕਰ ਰਿਹਾ ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਨੀਟੂ ਹੈ ਬਾਈ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ ਬਾਈ।
ਜ਼ਿਲ੍ਹਾ ਵੀਰੇ? ਠੀਕ ਆ, ਤਹਿਸੀਲ ਵੀ ਬਰਨਾਲਾ?
ਹਾਂਜੀ ਹਾਂ ਬਾਈ।
ਠੀਕ ਆ, ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਬਾਈ ਆਪਣੇ ਭੱਦਲਵੜ ਰਹਿ ਗਿਆ, ਉਹ ਸ਼ਹਿਰ ਬਰਨਾਲੇ ਨੇੜੇ ਆ ਬਾਈ ਆਪਣਾ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
8691920720 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਤਾਜੀ ਸੂਈ ਤੋਂ ਸ਼ੁਰੂ ਕਰੀਏ ਕਿ ਤੂੰ ਕਰ ਦਈਏ?
ਹਾਂ ਬਾਈ, ਇਹ ਵੀ ਕਰ ਲਓ ਤਾਜੀ।
ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਬਾਈ ਦੂਜਾ ਸੂਆ ਸੂਈ ਆ।
ਠੀਕ ਆ, ਕਦੋਂ ਸੂਈ ਆ ਬਾਈ, ਕਿੰਨਾ ਟਾਈਮ ਹੋ ਗਿਆ?
3 ਦਿਨ ਹੋ ਗਏ ਬਾਈ ਸੂਈ ਨੂੰ।
3 ਦਿਨ। ਤੇ ਕਿੰਨਾ ਬੋਲਾ ਜਾਂ ਦੁੱਧ ਲਾ ਲਈਏ ਬਾਈ ਇਹਦਾ?
ਹੁਣ ਬਾਈ 12 ਲੀਟਰ ਤਿਆਰ ਆ।
ਭਾਵੇਂ ਕੋਈ ਦੋ ਟਾਈਮ ਚਵਾਈ ਕਰ।
ਹਾਂ ਹਾਂ ਬਾਈ, ਚਾਰ ਟਾਈਮ ਤੋਂ।
ਠੀਕ ਆ ਬਾਈ, ਭਾਵੇਂ ਬਾਈ ਕਹਿੰਦਾ ਚਾਰ ਟਾਈਮ ਚੋ ਲਓ। ਬੱਚਾ ਬਾਈ ਕੀ ਆ ਗਿਆ?
ਵੱਛੀ ਆ ਬਾਈ ਮਗਰ।
ਬੱਚਾ ਵੱਛੀ ਆ ਗਈ, ਵੱਛੀ ਬਹੁਤ ਚੰਗੀ ਦੇ ਗਈ ਹੈ ਨਾ।
ਹਾਂ ਬਾਈ।
ਤੇ ਕਿੰਨਾ ਕੁ ਬਾਈ ਇਹਦਾ ਦੁੱਧ ਮਤਲਬ ਕਿ ਦੇਊਗੀ ਇਹ?
ਇਹ ਬਾਈ ਪਹਿਲਾਂ ਇਹਨੇ 14 ਕੁ ਲੀਟਰ ਕੱਢਿਆ ਪਹਿਲੇ ਸੂਏ।
ਠੀਕ ਆ ਬਾਈ।
ਹਾਂ ਬਾਈ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ?
ਹੁਣ 16 17 ਕੱਢੂਗੀ ਬਾਈ।
ਬਾਕੀ ਗਰਮੀਆਂ ਦਾ ਤੋਹਫਾ ਆ ਗਈ ਨਾ।
ਹਾਂ ਜੀ ਹਾਂ ਬਾਈ।
ਥਣਾਂ ਦਾ ਸਾਈਜ਼ ਬਾਈ ਬੜਾ ਚੰਗਾ ਆ ਗਿਆ, ਗੁਲਾਬੀ ਥਣਾਂ, ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ। ਬਾਕੀ ਜਿਹੜਾ ਹਵਾਨਾ ਆ ਗਿਆ ਕਰਮ ਵਾਲੀ ਦਾ, ਫਿਕਸ ਹਵਾਨਾ ਆ ਗਿਆ, ਇਹ ਨਹੀਂ ਹੈਗਾ ਟੁੱਟ ਮਾਇਆ ਲੇਵਾ। ਫੈਟ ਫੂਡ ਕਿਵੇਂ ਆਉਂਦੀ ਸੀ ਬਾਈ?
ਪੂਰੀ ਵਧੀਆ ਆਉਂਦੀ ਸੀ ਬਾਈ ਪਹਿਲਾਂ।
ਠੀਕ ਆ, ਫੈਟ ਫੂਡ ਬਾਈ ਕਹਿੰਦਾ ਚੰਗੀ ਆਉਂਦੀ ਸੀ।
ਹਾਂਜੀ ਹਾਂ।
ਬਾਕੀ ਜਿਹੜੀ ਲੇਵੇ ਦੀ ਫਿਟਿੰਗ ਆ ਬਹੁਤ ਸੋਹਣੀ ਆ ਗਈ। ਬੱਚਾ ਵੀ ਕਰਮ ਵਾਲੀ ਦੇ ਮਗਰ ਆ ਗਈ ਵੱਛੀ। ਖੋਲਿਓ ਬਾਈ, ਤੋਰੋ ਮਾੜੀ ਜਿਹੀ ਖੋਲ ਕੇ। ਕੱਦ ਬਾਈ ਬਹੁਤ ਚੰਗਾ ਆ ਗਿਆ, ਬਰੀਡ ਵੀ ਖੈਰ ਬਹੁਤ ਚੰਗੀ ਆ, ਕਿਉਂਕਿ ਗਰਮੀ ਨਾ ਮੰਨਣ ਵਾਲੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਟ ਆਊ ਜਿਹੜੀ ਚੰਗੀ ਆਊਗੀ। ਥੋੜਾ ਬੱਚੇ ਦਾ ਕਰਕੇ ਜ਼ਰੂਰ ਕਰ ਸਕਦੇ, ਹੋਰ ਕੋਈ ਚੱਕਰ ਨਹੀਂ। ਪਤਲੇ ਜਿਹੇ ਅੰਗ ਚ ਆ ਜਾਂਦੀ ਹੈਗੀ। ਤੋਰ ਦੇ ਬਾਈ ਲੰਮੀ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਬਾਈ 56,000। ਹਾਂ ਬਾਈ।
56,000 ਰੁਪਿਆ। ਹੋ ਜੂ ਥੋੜਾ ਘਣਾ ਮਾਨ ਤੋਰ ਲਾ ਬਾਈ, ਕੋਈ ਗੱਲ ਨਹੀਂ ਲੰਮੀ।
ਹਾਂ ਹਾਂ ਬਾਈ, ਹੋ
ਕੱਦ ਬਰੀਡ ਬਾਈ ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਸ਼ੂਨਿੰਗ ਫੁੱਲ ਆ, ਚਮਕ ਬਹੁਤ ਆ, ਪਲੀ ਸੋਹਣੀ ਵੀ ਚੰਗੀ ਆ। ਬਾਕੀ ਬਾਈ ਦੇ ਫਾਰਮ ਦੀ ਵੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਮੁੱਲ ਵੀ ਬਾਈ ਨੇ ਬਾਈ ਖਿੱਚ ਕੇ ਰੱਖਿਆ, 56,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਬੱਚਾ ਇਹਦੇ ਮਗਰ ਆ ਗਿਆ ਬਾਈ ਵੱਛੀ। ਤੇ ਅੱਗੇ ਬਾਈ ਜਿਹੜੀ 2 ਨੰਬਰ ਆ, ਇਹ ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਤੀਜਾ ਸੂਆ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਬਾਈ 5 ਮਹੀਨੇ ਹੋ ਗਏ ਸੂਈ ਨੂੰ ਤੇ ਮਹੀਨਾ ਕੁ ਹੋ ਗਿਆ ਇਹਦੇ ਟੀਕਾ ਭਰਾਏ ਨੂੰ।
ਠੀਕ ਆ, ਵੀ ਹਜੇ ਕਨਫਰਮ ਤਾਂ ਹੈ ਨਹੀਂ, ਹੈ ਨਾ?
ਹਾਂ। ਹਾਂ, ਪਿਛਲੀ 20 ਤਰੀਕ ਨੂੰ ਟੀਕਾ ਭਰਾਇਆ ਸੀ ਬਾਈ।
ਠੀਕ ਆ ਬਾਈ, ਤੇ ਫਿਰ ਮੁੱਲ ਖਾਲੀਆਂ ਵਾਲੇ ਹੋਊਗਾ ਇਹਦਾ?
ਹਾਂ ਬਾਈ, ਮੁੱਲ ਇਹਦਾ ਖਾਲੀਆਂ ਵਾਲੀ ਹੋਊ।
ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਦੁੱਧ ਬਾਈ 12 ਕਿਲੋ ਆ।
ਠੀਕ ਆ, ਭਾਵੇਂ ਕੋਈ ਦੋ ਟਾਈਮ ਤਸੱਲੀ ਕਰ।
ਹਾਂ ਹਾਂ ਬਾਈ ਹਾਂ।
ਠੀਕ ਆ ਬਾਈ, ਦੁੱਧ ਵੀ ਬਾਈ ਨੇ ਖੈਰ ਬਾਈ ਚੰਗਾ ਦੱਸਿਆ। ਤੇ ਚਵਾਈ ਚਵੂਈ ਕਿਵੇਂ ਲੱਗੀ ਆ?
ਜਮਾ ਇੱਕ ਨੰਬਰ ਆ ਬਾਈ।
ਤੇ ਇਹਨੂੰ ਦੂਜੀ ਨੂੰ ਚਵਾਈ ਕਿਵੇਂ ਲੱਗੀ ਆ, ਵਧੀਆ ਇਹਨੂੰ ਵੀ?
ਹਾਂ ਹਾਂ ਬਾਈ, ਜਮਾ ਓਕੇ ਆ।
ਠੀਕ ਆ ਬਾਈ, ਥਣਾਂ ਦਾ ਸਾਈਜ਼ ਬਾਈ ਆਪਾਂ ਇਹਦਾ ਵੀ ਚੈੱਕ ਕਰਾਉਣਾ, ਹਵਾਨਾ ਇਹਨੂੰ ਵੀ ਬਹੁਤ ਚੰਗਾ ਆ, ਦੇਖ ਸਕਦੇ ਹੋ ਥਣਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ, ਲੇਵਾ ਜਿਹੜਾ ਫੀਟਿੰਗ ਵਾਲਾ ਆ ਗਿਆ ਬਹੁਤ ਸੋਹਣਾ। ਬਾਕੀ ਬਾਈ ਦਾ ਦੁੱਧ ਦਾ ਕੰਮ ਹੈਗਾ ਕਿ ਨਹੀਂ ਬਾਈ?
ਫਿਟਿੰਗ ਚੈੱਕ ਕਰਾਉਣੇ ਆ ਬਾਈ, ਇਧਰੋਂ ਮਗਰੋਂ ਵੀ ਦੇਖੋ ਲੈ, ਕਿਆ ਬਾਤ ਆ, ਬਹੁਤ ਸੋਹਣਾ ਲੇਵਾ, ਥਣ ਆ ਗਿਆ ਇਹਨੂੰ ਗੁਲਾਬੀ। ਬਾਕੀ ਕੱਦ ਵਾਲੀ ਆ। ਖੋਲਿਓ ਬਾਈ, ਤੋਰੋ। ਟੀਕਾ ਲੱਗੇ ਨੂੰ ਬਾਈ ਕਿੰਨਾ ਟਾਈਮ ਦੱਸਦੇ ਸੀ ਬਾਈ?
ਮਹੀਨਾ ਹੋ ਗਿਆ ਬਾਈ।
ਇੱਕ ਮਹੀਨਾ ਹੋ ਗਿਆ ਬਾਈ, ਕਨਫਰਮ ਆ ਚੈੱਕ ਹੈ। ਠੀਕ ਆ ਵੀਰੇ, ਟੀਕਾ ਵੀ ਬਾਈ ਚੰਗਾ ਹੀ ਭਰਿਆ ਵਾ ਬਾਈ ਨੇ ਦੱਸਿਆ ਹੀ ਆਪਾਂ ਨੂੰ।
ਤੂੰ ਨਾ ਵਿੱਚ।
ਲੇਵਾ ਜਿਹੜਾ ਬਾਈ ਬਹੁਤ ਸੋਹਣਾ ਆ ਗਿਆ, ਟੁੱਟਵਾਂ ਲੇਵਾ ਨਹੀਂ ਹੈਗਾ, ਫਿਕਸ ਜਿਹਾ ਹਵਾਨਾ ਆ ਗਿਆ। ਤੇ ਬਾਈ ਜਿਸ ਹਿਸਾਬ ਨਾਲ ਮੰਨ ਕੇ ਚਲੋ ਤੋਕੜਾ, ਤੇ ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਬਾਈ 35,000 ਆ।
35,000 ਹੋ ਜੂ ਆਏਗਾ ਇਹਦਾ ਥੋੜਾ ਘਣਾ ਮਾਨਤਾਨ?
ਹਾਂ ਹਾਂ ਬਾਈ, ਹਾਂ।
ਠੀਕ ਹੈ ਬਾਈ, ਇਹਦਾ ਮੁੱਲ ਰੱਖਿਆ ਵੀਰ ਨੇ 35,000। ਬਾਕੀ ਬਾਈ ਕਹਿੰਦਾ ਆਏਗਾ ਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜੂ। ਜਿਹੜਾ ਬਾਈ ਦੋਵਾਂ ਗਾਵਾਂ ਤੇ ਥਣ ਲੱਗਾ, ਥਣ ਬਹੁਤ ਚੰਗਾ ਲੱਗਾ ਵਾ, ਹੱਥੀਂ ਚੋ ਲਿਓ ਭਾਵੇਂ ਮਸ਼ੀਨ ਚੋ ਲਿਓ, ਤੁਹਾਡੀ ਇੱਛਾ। ਬਾਕੀ ਲੈ ਇਧਰੋਂ ਵੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ ਗਿਆ, ਚਾਰ ਚੁਫੇਰੇ ਤੋਂ ਇੱਕੋ ਜਿਹੇ ਲੇਵੇ ਆ ਗਏ ਤੇ ਮੁੱਲ ਵੀ ਜਾਇਜ਼ ਕੀਤੇ ਆ ਬਾਈ ਨੇ। ਜੇ ਕਿਸੇ ਵੀ ਵੀਰ ਨੂੰ ਦੋਵੇਂ ਵੈੜਾਂ ਚੋਂ ਕੋਈ ਪਸੰਦ ਆਉਂਦੀ ਆ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।